ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਜਲ ਮੈਂ ਜੰਤ ਉਪਾਇਓ ਨ ਤਿੰਨਾ ਪੀ ਰੋਜੀ ਦੇ।
ਹੇ ਦੇ।
ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਪਾਤਸ਼ਾਹ ਦੀ ਰਹਿਮਤ, ਕਿਰਪਾ, ਬਖਸ਼ਿਸ਼, ਮਾਇਆ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕੇ ਤਨ ਮਨ ਧਨ ਕਰਕੇ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਚਰਨ ਛੋਹ ਸਥਾਨ ਵਿਖੇ ਹਾਜ਼ਰੀ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀ, ਵਡਭਾਗੇ ਹਾਂ। ਆਸਾ ਕੀ ਵਾਰ ਦੇ ਕੀਰਤਨ ਉਪਰੰਤ ਇੱਕ ਸ਼ਬਦ ਦੀ ਹਾਜ਼ਰੀ ਭਰੀ ਹੈ। ਆਓ ਹੁਣ ਸਮਾਂ ਹੋਇਆ ਲੜੀਵਾਰ ਚੱਲ ਰਹੀ ਸ਼ਬਦ ਵਿਚਾਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪੰਦਰਾਂ ਰਾਗਾਂ ਦੇ ਵਿੱਚ ਉਨਾਹਠ ਸ਼ਬਦ ਸਤਵੰਜਾ ਸ਼ਲੋਕਾਂ ਦੀ ਜੋ ਵਿਚਾਰ, ਜਿਸ ਦੇ ਵਿੱਚੋਂ ਆਪਾਂ ਸ਼ਲੋਕਾਂ ਦੀ ਵਿਚਾਰ ਕਰਦੇ ਪਏ ਹਾਂ, ਸਤਵੰਜਾ ਸ਼ਲੋਕਾਂ ਦੀ, ਜਿਸ ਦੇ ਵਿੱਚੋਂ ਆਪਾਂ ਇਕਵੰਜਵਾਂ ਤੇ ਬਵੰਜਵਾਂ ਦੋਨਾਂ ਸ਼ਲੋਕਾਂ ਦੀ ਵਿਚਾਰ ਕਰਨੀ ਹੈ। ਵੈਸੇ ਤਾਂ ਜੋ ਪਿੱਛੇ ਆਪਾਂ ਦੋ ਸ਼ਲੋਕ ਪਹਿਲਾਂ ਵਿਚਾਰੇ ਨੇ, ਚਾਰ ਸ਼ਲੋਕ ਇੱਕੋ ਹੀ ਪ੍ਰਕਰਮ ਦੇ ਵਿੱਚ ਆਉਂਦੇ ਨੇ। ਚਲੋ ਆਪਣੇ ਕੋਲ ਸਮਾਂ ਘੱਟ ਹੋਣ ਕਰਕੇ ਆਪਾਂ ਥੋੜ੍ਹਾ ਸਮਾਂ ਲਾਉਣੇ ਆ, ਇਸ ਕਰਕੇ ਜੇ ਚਾਰਾਂ ਦੀ ਵਿਆਖਿਆ ਕਰਨੀ ਹੋਵੇ ਦੋ ਘੰਟੇ ਲੱਗਦੇ ਆ ਨਾ, ਦੋ ਘੰਟੇ ਦੇ ਉੱਪਰ ਵਿਚਾਰ ਚਾਰ ਸ਼ਬਦਾਂ ਦੀ, ਚਾਰ ਸ਼ਲੋਕਾਂ ਦੀ। ਹੁਣ ਕੱਲਾ ਕੱਲਾ ਕਰਕੇ ਵੀ ਆਪਾਂ ਥੋੜ੍ਹੀ ਥੋੜ੍ਹੀ ਵਿਆਖਿਆ ਕਰ ਲੈਂਦੇ ਹਾਂ, ਵਿਚਾਰ ਕਰ ਲੈਂਦੇ ਹਾਂ ਬਹਿ ਕੇ ਆਪਾਂ। ਹੁਣ ਆਪਾਂ ਏਡੇ ਵੱਡੇ ਦਾ ਕਥਾਵਾਚਕ ਹੈ ਨਹੀਂ ਵੀ ਆਪਣੇ ਕੋਲ ਇੰਨਾ ਵੱਡਾ ਸਮਾਂ ਜਾਂ ਤੇ ਇੰਨਾ ਵੱਡਾ ਗਿਆਨ ਹੋਵੇ। ਜਿੰਨੀ ਕੁ ਸਤਿਗੁਰਾਂ ਨੇ ਮੱਤ ਬੁੱਧੀ ਬਖਸ਼ੀ, ਆਪਾਂ ਰਲ ਮਿਲ ਕੇ ਗੁਰੂ ਦੇ ਗੁਣ ਗਾਈ ਜਾਂਦੇ ਹਾਂ ਭਾਈ। ਸੋ ਆਓ ਇਹ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਸੰਗਤ ਪ੍ਰੇਮ ਸਤਿਕਾਰ ਦੇ ਨਾਲ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਸ਼ਲੋਕ ਹੈ, ਚਿੰਤਾ ਤਾ ਕੀ ਕੀਜੀਐ ਜੋ ਅਣਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ।
ਕੋਏ।
ਦੇਖੋ ਅਰਥ ਤਾਂ ਤੁਹਾਨੂੰ ਪਤਾ ਲੱਗ ਗਿਆ ਨਾ, ਸਮਝ ਜਾ। ਰੋਜ਼ਾਨਾ ਦੀ ਸੰਗਤ ਕਰਨ ਵਾਲੇ ਜਿਹੜੇ ਬਾਣੀ ਪੜ੍ਹਦੇ ਨੇ ਉਹਨਾਂ ਨੂੰ ਸਮਝ ਆ ਜਾਂਦੀ ਆ ਅੱਖਰੀ ਅਰਥ। ਚਿੰਤਾ ਤਾਂ ਕੀ ਕੀਜੀਐ, ਕਹਿੰਦੇ ਚਿੰਤਾ ਉਸ ਗੱਲ ਦੀ ਕਰਨੀ ਹੋਣੀ ਚਾਹੀਦੀ ਹੈ, ਕਰਨੀ ਵੀ ਚਾਹੀਦੀ ਹੈ ਜਿਹੜੀ ਚੀਜ਼ ਉਸੇ ਨਾਲ ਹੀ ਵਾਪਰਦੀ ਹੈ, ਹੋਰ ਕਿਸੇ ਨਾਲ ਵਾਪਰਦੀ ਨਹੀਂ। ਚਿੰਤਾ ਉਸ ਬੰਦੇ ਨੂੰ ਕਰਨੀ ਚਾਹੀਦੀ ਹੈ ਉਸ ਕੰਮ ਦੀ, ਉਸ ਉਸ ਕਿਸੇ ਵੀ ਮਤਲਬ ਕਿ ਮਤਲਬ ਕੋਈ ਵੀ ਦੁੱਖ ਆ ਗਿਆ, ਕੁਝ ਵੀ ਆ ਗਿਆ, ਕੋਈ ਵਿਘਨ ਪੈ ਗਿਆ, ਸਤਿਗੁਰ ਕਹਿੰਦੇ ਉਸ ਗੱਲ ਦੀ ਚਿੰਤਾ ਕਰੋ ਜਿਹਨੇ ਨੇ ਹੋਣਾ ਨਹੀਂ ਸੀ ਪਰ ਹੋ ਗਈ, ਐਂ ਕਹਿ ਲਓ ਆਪਾਂ ਹਨਾ।
ਹੁਣ ਗੱਲ ਤਾਂ ਇੱਥੇ ਚੱਲਦੀ ਪਈ ਹੈ ਮੌਤ ਦੀ। ਆਪਾਂ ਵਿਸ਼ਾ ਲੈ ਕੇ ਚਿੰਤਾ ਦਾ ਚੱਲੇ ਹੋਏ ਆ ਨਾ, ਵੀ ਚਿੰਤਾ ਹੈ ਕੀ ਹੈ। ਚਿੰਤਾ ਕਹਿ ਲਓ, ਝੋਰਾ ਕਹਿ ਲਓ, ਫਿਕਰ ਕਹਿ ਲਓ, ਟੈਨਸ਼ਨ ਕਹਿ ਲਓ। ਕਈ ਵਾਰ ਇਹ ਕਹਿ ਲੈਂਦੇ ਆਪਾਂ ਵੀ ਟੈਨਸ਼ਨ ਹੋਰ ਚੀਜ਼ ਹੈ, ਫਿਕਰ ਹੋਰ ਚੀਜ਼ ਹੈ, ਝੋਰਾ ਹੋਰ ਚੀਜ਼ ਹੈ, ਹਨਾ, ਤੇ ਚਿੰਤਾ ਹੋਰ ਚੀਜ਼। ਨਹੀਂ, ਇੱਕੋ ਹੀ ਗੱਲ ਹੈ। ਇਹਨੂੰ ਅਲੱਗ-ਅਲੱਗ ਵਿਸ਼ਿਆਂ ਵਿੱਚ ਸਤਿਗੁਰਾਂ ਨੇ ਸਾਨੂੰ ਸਮਝਾਇਆ। ਹੁਣ ਜਿਹੜੀ ਚਿੰਤਾ ਹੈ, ਝੋਰਾ ਹੈ, ਫਿਕਰ ਹੈ, ਟੈਨਸ਼ਨ ਹੈ, ਦੇਖੋ ਹੋ ਜਾਂਦੀ ਹੈ ਭਾਈ। ਹੁਣ ਆਪਾਂ ਭਾਵੇਂ ਸਟੇਜ ਤੋਂ ਕੁਝ ਵੀ ਬੋਲੀ ਜਾਈਏ, ਹਨਾ, ਕਿਸੇ ਨੂੰ ਕੰਮ ਦੀ ਚਿੰਤਾ, ਕਿਸੇ ਨੂੰ ਧੀਆਂ ਪੁੱਤਰਾਂ ਦੀ ਉਹਨਾਂ ਦਾ ਕੋਈ ਸੈਟਿੰਗ ਦੀ ਚਿੰਤਾ ਹੋ ਜਾਂਦੀ ਹੈ, ਕਿਸੇ ਨੂੰ ਰੋਜੀ ਰੋਟੀ ਦੀ ਚਿੰਤਾ ਹੈ, ਹਨਾ। ਚਿੰਤਾ ਸਾਰਿਆਂ ਨੂੰ ਹੈ, ਚਿੰਤਤ ਹੀ ਦੀਸੈ ਸਭ ਕੋਈ। ਬਾਕੀ ਤੁਸੀਂ ਆਪੇ ਦੇਖ ਲਓ ਵੀ ਚਿੰਤਾ ਆਈ ਜਾਂਦੀ ਹੈ ਇਹ ਚੀਜ਼ਾਂ। ਪਰ ਸਤਿਗੁਰ ਕਹਿੰਦੇ ਚਿੰਤਾ ਨਾ ਕਰਿਆ ਕਰੋ। ਉੱਥੇ ਭਾਵ ਇਹ ਹੈ, ਦੇਖੋ ਜੋ ਆਪਣੀ ਸਤਿਗੁਰਾਂ ਦੇ ਮੁਤਾਬਕ ਜੋ ਮਤ ਬੁੱਧੀ ਬਖਸ਼ੀ ਹੈ ਵੀ ਉਸ ਗੱਲ ਦੀ ਚਿੰਤਾ ਨਾ ਕਰਿਆ ਕਰੋ ਵੀ ਜਿਹੜੀ ਤਾਂ ਸਾਰਿਆਂ ਨਾਲ ਵਾਪਰਨੀ ਹੈ, ਸਾਰਿਆਂ ਨਾਲ ਹੀ ਹੋਣੀ ਹੈ, ਉਹਦੀ ਤਾਂ ਚਿੰਤਾ ਕਾਹਦੀ ਹੈ। ਹੁਣ ਮੌਤ ਤਾਂ ਸਾਰਿਆਂ ਨੂੰ ਆਉਣੀ ਹੈ, ਹਨਾ, ਸਾਰਿਆਂ ਨੂੰ ਆਉਣੀ ਨਾ, ਕਿਉਂਕਿ ਜਿਹੜਾ ਵੀ ਜਨਮਿਆ, ਜੋ ਜਨਮੈ ਸੋ ਸਰ ਪਰ ਮਰਨਾ, ਉਹਨੇ ਮਰਨਾ ਹੀ ਹੈ। ਜਿਹੜਾ ਪੈਦਾ ਹੋਇਆ ਉਹਨੇ ਇੱਕ ਦਿਨ ਖਤਮ ਹੋਣਾ। ਜੋ ਉਪਜਿਓ ਸੋ ਬਿਨਸੈ, ਅਗਲਾ ਸ਼ਬਦ ਇਹੀ ਹੈ ਨਾ, ਜੋ ਉਪਜਿਓ ਸੋ ਬਿਨਸੈ ਪਰੋਂ ਆਜ ਕੈ ਕੋਈ ਕੱਲ੍ਹ ਨੂੰ, ਕੋਈ ਪਰਸੋਂ, ਕੋਈ ਅੱਜ।
ਕਾਲ।
ਵਾਰੀ ਤਾਂ ਆਪੋ ਆਪਣੀ ਹੈ, ਚੱਲੀ ਜਾਂਦੀ ਪਈ ਹੈ, ਵਾਰੀ ਖੜਨ ਵਾਲੀ ਨਹੀਂ ਹੈ। ਕੋਈ ਕੱਲ੍ਹ ਚਲੇ ਗਏ, ਕੋਈ ਅੱਜ ਚਲੇ ਜਾਣਗੇ, ਕੋਈ ਕੱਲ੍ਹ ਨੂੰ ਚਲੇ ਜਾਣਗੇ, ਪਰ ਅੱਜ ਹੀ ਆਉਂਦਾ ਉਹ, ਪ੍ਰੈਜ਼ੈਂਟ 'ਚ ਹੀ ਹੈ ਗੱਲ, ਤਾਂ ਇੱਥੇ ਚੱਲਦੀ ਪਈ ਹੈ। ਕੁਛ ਕੱਲ੍ਹ ਚਲੇ ਗਏ, ਪਰ ਉਹ ਆਜ ਕੈ ਕਾਲ।
ਕਾਲ।
ਆਪਾਂ ਕਹਿੰਦੇ ਕੋਈ ਕੱਲ੍ਹ ਨੂੰ, ਕੋਈ ਪਰਸੋਂ ਨੂੰ, ਕੋਈ ਚੌਥੇ ਕਹਿ ਲਓ, ਹਨਾ, ਇਸ ਤਰ੍ਹਾਂ ਕਹਿ ਦਿੰਦੇ ਆਪਾਂ ਵੀ ਜੋ ਉਪਜਿਓ ਸੋ ਬਿਨਸ ਹੈ। ਦੋਨਾਂ ਸ਼ਲੋਕਾਂ ਨੂੰ ਲੈ ਲਓ ਆਪਾਂ ਵੀ ਜਿਹੜਾ ਵੀ ਪੈਦਾ ਹੋਇਆ, ਭਾਵੇਂ ਕੋਈ ਪੌਦਾ ਹੈ, ਹੁਣ ਹੋ ਗਿਆ ਪੈਦਾ, ਤੂੰ ਇਹਨੇ ਪਤਾ ਨਹੀਂ ਦੋ ਦੋ ਦਿਨ ਪਤਾ ਹੀ ਨਹੀਂ, ਸਮਾਂ ਤਾਂ ਪਤਾ ਹੀ ਨਹੀਂ। ਐਵੇਂ ਮੈਂ ਸਮਾਂ ਦੱਸੀ ਜਾਵਾਂ ਚਾਰ ਦਿਨ ਦਸ ਦਿਨ, ਨਹੀਂ ਨਹੀਂ ਪਤਾ ਹੀ ਨਹੀਂ। ਹੁਣ ਬੂਟਾ ਪਿਆ ਲੱਗਿਆ ਹੋਇਆ, ਆਪਾਂ ਥੋੜ੍ਹਾ ਪਟਾ ਕੋਈ ਪੱਟ ਕੇ ਭੱਜੇ, ਕੋਈ ਬੱਚਾ ਪੱਟ ਦੇ ਗਿਆ ਨਾ, ਕੋਈ ਬੱਚਾ ਪੈਦਾ ਹੋਇਆ ਇੱਕ ਦਿਨ ਦੀ ਹੈ, ਪਤਾ ਹੀ ਨਹੀਂ ਲੈ, ਕੋਈ ਦਸ ਦਿਨ ਦਾ ਪਤਾ ਥੋੜ੍ਹਾ। ਭਾਵ ਇੰਨਾ ਹੈ ਵੀ ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੈ ਕਾਲ। ਤੇ ਫਿਰ ਇਸ ਚੀਜ਼ ਦੀ ਚਿੰਤਾ ਕਾਹਦੀ ਹੈ ਭਾਈ? ਜਿਨਕੀ ਚੀਰੀ ਦਰਗਾਹ ਫਾਟੀ ਤਿੰਨਾ ਮਰਨਾ।
ਹੋਏ।
ਜਿਨ੍ਹਾਂ ਦੀ ਚਿੱਠੀ ਨਿਕਲ ਗਈ ਉੱਥੋਂ, ਇਹ ਚਿੱਠੀ ਵਿਆਹ ਇਹ ਸਾਹੇ ਦੀ ਨਹੀਂ ਵੀ ਮੋੜ ਦੇਵਾਂਗੇ ਭਾਈ, ਸਾਡੇ ਤਾਂ ਕੰਮ ਬਹੁਤ ਹੈ, ਵਿਆਹ ਦੀ ਚਿੱਠੀ ਤਾਂ ਆਪਾਂ ਮੋੜ ਵੀ ਸਕਦੇ ਹਾਂ ਨਾ, ਚਲੋ ਸਮਝੌਤਾ ਕਰਕੇ ਵੀ ਸਾਡੇ ਕੋਈ ਇਸ ਤਰ੍ਹਾਂ ਦੀ ਕੋਈ ਜਾਂ ਮਰਗਤ ਹੋ ਗਈ ਜਾਂ ਕੋਈ ਕੁਝ ਹੋਰ ਹੋ ਗਿਆ ਵੀ ਇਹਨੂੰ ਅੱਗੇ ਪਿੱਛੇ ਵਿਆਹ ਨੂੰ ਕਰ ਸਕਦੇ ਹਾਂ। ਪਰ ਜਿਹੜਾ ਆਹ ਵਿਆਹ ਹੋਣਾ ਇਹ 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 ਚਿੱਠੀ ਹੈ, ਇਹ ਕੈਂਸਲ ਨਹੀਂ ਹੋ ਸਕਦੀ, ਇਹ ਵੀ ਵਿਆਹ ਹੀ ਹੈ ਨਾ।
ਇਹ ਵਿਆਹ ਕਾਹਦਾ ਹੈ? ਇਹ ਮੌਤ ਤੇ ਆਤਮਾ ਦਾ। ਆਪਾਂ ਪੜ੍ਹਦੇ ਹਾਂ ਨਾ ਸਤਿਗੁਰੂ ਬਾਬਾ ਫਰੀਦ ਜੀ ਦਾ ਸ਼ਲੋਕ ਸ਼ੁਰੂ ਤੋਂ ਹੀ, ਜਿਤ ਦਿਹਾੜੈ ਧਨਵਰੀ ਸਾਏ ਲਹੇ ਲਖਾਈ, ਮਲਕ ਜੇ ਕੰਨੀ ਸੁਣੀਦਾ ਮੂੰਹ ਦਿਖਾਲਾ ਆਏ, ਜਿੰਦਨ ਮਾਨੀ ਕੱਢੀਆ ਹੱਡਾਂ ਕੋ ਕੜਕਾਈ, ਜਿੰਦ ਵਹੁਟੀ ਮਰਨ ਵਰ।
ਲਖਾਏ ਵਰ
ਵਰ ਕੀ ਹੁੰਦਾ? ਲਾੜਾ। ਮੌਤ ਲਾੜਾ ਹੈ ਤੇ ਜਿੰਦ ਵਹੁਟੀ ਹੈ। ਇੱਕ ਦਿਨ ਇਹਨਾਂ ਨੇ ਵਿਆਹਿਆ ਜਾਣਾ। ਵਿਆਹ ਤਾਂ ਇਹਨਾਂ ਦੇ ਵੀ ਹੁਣ ਇਹ ਵੀ ਵਿਆਹ ਹੈ। ਕਈ ਤਾਂ ਵਿਆਹ ਵਾਂਗੂ ਹੀ ਮਨਾਉਂਦੇ ਨੇ, ਜਲੇਬੀਆਂ ਹੁੰਦੀਆਂ, ਚੰਗਾ ਮਟਰ ਪਨੀਰ ਹੁੰਦਾ, ਬਸ ਬੰਦੇ ਦਾ ਤਾਂ ਬਹਾਨਾ ਹੀ ਹੁੰਦਾ, ਉਹਨੂੰ ਭਾਵੇਂ ਸਾਰੀ ਉਮਰ ਘਰੇ ਨਾ ਛਕਾਇਆ ਹੋਵੇ। ਵਿਆਹ ਵਰਗਾ ਕੰਮ ਹੀ ਹੋਣ ਲੱਗ ਪਿਆ ਨਾ ਦੇਖੋ ਆਪਾਂ। ਤੇ ਫਿਰ ਰਾਗੀ ਸਿੰਘਾਂ ਨੂੰ ਕਹਿੰਦੇ ਵੀ ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖੋ ਵੀ ਤੁਸੀਂ ਥੋੜ੍ਹੇ ਜਿਹੇ ਪੈਸੇ ਘੱਟ ਲੈ ਲਓ ਤੁਸੀਂ, ਕਿਉਂਕਿ ਗਰੀਬ ਬੰਦੇ ਆ। ਦੇਖੋ ਜੇ ਇਹਦੀ ਗਰੀਬੀ ਉਹ ਵੱਖਰੀ ਗੱਲ ਆ, ਪਰ ਇੱਕ ਪਾਸੇ ਮਟਰ ਪਨੀਰ ਤੇ ਜਲੇਬੀਆਂ ਚੱਲਦੀਆਂ ਪਈਆਂ, ਰਾਗੀ ਸਿੰਘਾਂ ਨੂੰ ਕਹਿਣਗੇ ਤੁਸੀਂ ਪੈਸੇ ਭਾਈ ਥੋੜ੍ਹੇ ਜਿਹੇ ਘੱਟ ਲੈ ਲਓ। ਅਸੀਂ ਕਹਿੰਦੇ ਭਾਈ ਕੋਈ ਨਹੀਂ, ਨਾ ਦਿਓਗੇ ਤਾਂ ਵੀ ਕੋਈ ਗੱਲ ਨਹੀਂ, ਅਸੀਂ ਤਾਂ ਗੁਰੂ ਦੇ ਗੁਣ ਗਾਉਣੇ ਆ, ਰੱਬ ਦੇ ਗਾ ਲਾਂਗੇ, ਪਰ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਹਨਾ ਇਸ ਗੱਲ ਵੱਲ ਵੀ। ਚਲੋ ਵਿਸ਼ਾ ਅਲੱਗ ਚੱਲ ਪੈਂਦਾ, ਵਿੱਚੋਂ ਕਈ ਵਾਰ ਗੱਲ ਆ ਜਾਂਦੀ ਹੈ। ਚਲੋ ਜਿਹੜੇ ਜਮੇ ਗਰੀਬ ਨੇ, ਜਿਨ੍ਹਾਂ ਲਈ ਭਾਈ ਠੀਕ ਹੈ ਸਮਾਂ ਲੰਘਾਉਣਾ, ਉਹ ਨਾ ਵੀ ਦੇਣ ਕੋਈ ਵੱਡੀ ਗੱਲ ਨਹੀਂ। ਸਾਨੂੰ ਗੱਲ ਪੈਸਿਆਂ ਦੀ ਨਹੀਂ ਇੱਥੇ ਹੈਗੀ। ਇੱਥੇ ਆ ਵੀ ਜੇ ਗੁਰੂ ਦੀ ਗੱਲ ਸੁਣਨ ਵੀ ਬੈਠ ਕੇ ਫਿਰ ਸੁਣਦਾ ਵੀ ਕੋਈ ਨਹੀਂ ਹੈਗਾ। ਇਹ ਵੀ ਦੇਖੋ ਇੱਥੇ ਅਸੀਂ ਕੀਰਤਨ ਕਰੀ ਜਾਂਦੇ ਹਾਂ, ਬਾਹਰ ਰੌਲਾ ਪਈ ਜਾਂਦਾ, ਜਦੋਂ ਅਰਦਾਸ ਹੋਣ ਵਾਲੀ ਹੁੰਦੀ ਹੈ ਉਦੋਂ ਸਾਰੇ ਆਉਂਦੇ ਆ, ਆਉਂਦੇ ਆ ਕੋਈ ਨਹੀਂ। ਗੁਰੂ ਕੋਲੇ ਕਿਹੜਾ ਆਉਂਦਾ ਹੁਣ, ਬੈਠਦਾ ਕੋਈ ਸੌਖਾ ਬੈਠਣਾ ਗੁਰੂ ਕੋਲੇ। ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨਾ ਸਤਿਗੁਰ ਮਨ ਹੀ ਕਠੋਰ ਇੰਨੇ ਹੋਏ ਪਏ ਨੇ, ਸਤਿਗੁਰੂ ਕੋਲੇ ਬੈਠਣ ਨੂੰ ਜੀ ਨਹੀਂ ਕਰਦਾ, ਕਿਉਂਕਿ ਗੁਰੂ ਨੇ ਗੱਲਾਂ ਸੱਚੀਆਂ ਸੁਣਾਉਣੀਆਂ, ਉਹਨਾਂ ਨੇ ਝੂਠ ਸੁਣ ਕੇ ਉਹਨਾਂ ਦਾ ਖੁਰਾਕ ਝੂਠ ਦੀ ਬਣੀ ਪਈ ਹੈ।
ਪਾਸ।
ਗੁਰੂ ਨੇ ਸੱਚ ਦੀ ਖੁਰਾਕ ਦੇਣੀ ਹੈ, ਉਹਨਾਂ ਦੇ ਪਚਣੀ ਕੋਈ ਨਹੀਂ, ਉਹ ਬਹਿੰਦੇ ਹੀ ਨਹੀਂ, ਕਹਿੰਦੇ ਇੱਥੇ ਆਪਾਂ ਆਉਂਦੇ ਹੀ ਨਹੀਂ, ਆਪਾਂ ਖੁਰਾਕ ਲੈਣੀ ਨਹੀਂ, ਇਹ ਆਪਣੀ ਖੁਰਾਕ ਦਾ ਕੂੜ ਹੈ, ਝੂਠ ਹੈ। ਉੱਥੇ ਸੱਚ ਵਰਤਦਾ। ਕੂੜਿਆਰਾਂ ਚਿੱਤ ਉਦਾਸ, ਉਹ ਚਿੱਤ ਉਦਾਸ ਹੋ ਜਾਂਦੇ, ਉਹ ਬਾਬੇ ਨੂੰ ਸਾਨੂੰ ਗਾਲਾਂ ਕੱਢਦੇ ਵੀ ਇਹ ਨਹੀਂ ਹਟਦੇ, ਇਹ ਨਹੀਂ ਹਟਦੇ, ਕਿਉਂਕਿ ਉਹਨਾਂ ਦੀ ਖੁਰਾਕ ਹੀ ਨਹੀਂ, ਉਹ ਬਹਿ ਜਾਂਦੀ ਆ। ਕਈ ਵਾਰ ਆ ਕੇ ਮੱਲੋ ਮੱਲੀ ਦੂਜਾ ਕਹਿੰਦਾ ਆ ਜਾ ਵੀ ਹੁਣ ਦਰਬਾਰ ਸਾਹਿਬ 'ਚ ਦਸ ਮਿੰਟ ਬਹਿ ਜਾਈਏ ਆਪਾਂ ਵੀ ਆ ਕੇ। ਜੇ ਬੈਠ ਜਾਣ ਤੇ ਫਿਰ ਸਮੇਂ ਵੱਲ ਦੇਖਦੇ ਆ ਵੀ ਕਦੋਂ ਹਟਣਗੇ, ਸਮਾਂ ਕਦੋਂ ਹੋਊਗਾ ਤੇ ਆਪਾਂ ਚੱਲੀਏ, ਕਿਉਂਕਿ ਖੁਰਾਕ ਨਹੀਂ ਉਹਦੀ, ਖੁਰਾਕ ਜਿੱਥੇ ਆ ਉਧਰ ਨੂੰ ਭੱਜਣ ਨੂੰ ਜੀ ਕਰਦਾ। ਜਿਨ ਕੇ ਚਿੱਤ ਕਠੋਰ ਹੈ ਸੈ ਬਹਿ ਨਾ ਸਤਿਗੁਰ ਪਾਸ, ਉੱਥੇ ਸੱਚ ਵਰਤਦਾ ਕੂੜਿਆਰਾਂ ਚਿੱਤ ਉਦਾਸ। ਉਹਨਾਂ ਦਾ ਉਦਾਸ ਰਹਿੰਦਾ। ਬਾਣੀ ਇੱਕ ਪਾਸੇ ਚੱਲੀ ਜਾਂਦੀ ਹੈ, ਇੱਕ ਪਾਸੇ ਅੰਮ੍ਰਿਤ ਦੀ ਵਰਖਾ ਹੋਈ ਜਾਂਦੀ ਹੈ, ਇੱਕ ਪਾਸੇ ਚਿੰਤਾ ਦੇ ਵਿੱਚ ਬੈਠੇ ਨੇ, ਕਿਉਂਕਿ ਉਹਨਾਂ ਨੇ ਆਪਣੀ ਖੁਰਾਕ ਹੀ ਨਹੀਂ ਬਣਾਇਆ ਉਸ ਗੱਲ ਨੂੰ, ਖੁਰਾਕ ਹੀ ਨਹੀਂ ਹੈ। ਉਹ ਤਾਂ ਅੰਮ੍ਰਿਤ ਤਜ ਬਿਖ ਸੰਗ੍ਰਹਿ, ਉਹ ਤਾਂ ਕੀ ਕਰਦੇ ਨੇ, ਵਿਕਾਰਾਂ ਨੂੰ ਉਹਨਾਂ ਲਈ ਸੰਗ੍ਰਹਿ ਇਕੱਠਾ ਕਰਦੇ ਆ, ਅੰਮ੍ਰਿਤ ਨੂੰ ਵਿਸ਼ ਸਮਝਦੇ ਨੇ ਤੇ ਉਹਨੂੰ ਸਮਝਦੇ ਨੇ ਅੰਮ੍ਰਿਤ, ਬਿਖ ਨੂੰ। ਉਲਟ ਹੋਇਆ ਪਿਆ ਕੰਮ ਭਾਈ। ਖੁਰਾਕ ਸਾਡੀ ਆਹ ਹੈ ਅਸਲ ਸੱਚਾਈ ਆ, ਜਿਹੜੇ ਵਿਚਾਰ ਅਸੀਂ ਕਰੀ ਜਾਂਦੇ ਹਾਂ ਨਾ, ਇਹ ਸਾਡੀ ਖੁਰਾਕ ਹੈ। ਜਿੱਦੇ ਮਨ ਇਹ ਖੁਰਾਕ ਖਾਣ ਲੱਗ ਪਿਆ ਨਾ, ਇਹ ਉਦੋਂ ਇਹਨੇ ਤੰਦਰੁਸਤ ਹੋਣਾ, ਉਦੋਂ ਇਹਨੇ ਚਿੰਤਾ ਤੋਂ ਪਰੇ ਹੋ ਜਾਣਾ, ਉਦੋਂ ਇਹਨੇ ਚਿੰਤਾ ਨਹੀਂ ਕਰਨੀ। ਜਿੱਦੇ ਗੁਰੂ ਦੀ ਗੱਲ ਸੁਣਨ ਲੱਗ ਗਿਆ ਨਾ, ਉਦੋਂ ਗੁਰੂ ਦੀ ਗੱਲ ਮੰਨਣ ਵੀ ਲੱਗ ਜੂਗਾ। ਬਸ ਜਦੋਂ ਸੁਣਦੇ ਹੀ ਨਹੀਂ, ਜਦੋਂ ਕੋਈ ਚੀਜ਼ ਸੁਣੀ ਨਹੀਂ ਤੇ ਮੰਨੂ ਕਿੱਥੋਂ? ਹੁਣ ਸਤਿਗੁਰ ਕਹਿੰਦੇ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਭਾਈ ਮੌਤ ਦੀ ਚਿੰਤਾ ਨਹੀਂ ਕਰਨੀ ਚਾਹੀਦੀ, ਮੌਤ ਸਭ ਨੂੰ ਆਉਣੀ ਹੈ।
ਹੇ।
ਕਿ ਜਾਂ ਥੋੜ੍ਹੀ ਥੋੜ੍ਹੀਆਂ ਚੀਜ਼ਾਂ ਨੇ ਸਾਡੀਆਂ ਚਿੰਤਾ ਸਾਨੂੰ ਸਾਰਿਆਂ ਨੂੰ ਆ ਜਾਂਦੀ ਹੈ, ਆਪਾਂ ਨੂੰ ਵੀ, ਸਾਨੂੰ ਵੀ ਹੋ ਜਾਂਦੀ ਹੈ ਵੀ ਜ- ਜਲਦੀ ਸਮੇਂ ਨਾਲ ਪਹੁੰਚੀਏ, ਕਿਤੇ ਕਿਤੇ ਉੱਥੋਂ ਆਪਣਾ ਸਮਾਂ ਨਾ ਲੰਘ ਜੇ, ਬੱਸ ਨਾ ਲੰਘ ਜੇ। ਤੁਸੀਂ ਵੀ ਆਉਣੇ ਹੋ ਜਿਨ੍ਹਾਂ ਨੂੰ ਅੰਦਰ ਇੱਕ ਚਿੰਤਾ ਤਾਂ ਇਹ ਹੁੰਦੀ ਹੈ ਚੰਗੇ ਪਾਸੇ ਜਾਣਾ, ਹਨਾ, ਉਹ ਮਾੜੀ ਨਹੀਂ ਹੁੰਦੀ। ਜਿਵੇਂ ਹੁਣ ਗੁਰੂ ਘਰ ਆਉਣਾ, ਆਪਾਂ ਸਮੇਂ ਸਿਰ ਪਹੁੰਚਣਾ ਹੁੰਦਾ ਵੀ ਭੱਜ ਕੇ ਚੱਲੀਏ ਕਿਤੇ ਆਪਣਾ ਸਮਾਂ ਨਾ ਲੰਘ ਜੇ, ਹਨਾ, ਇਹ ਮਾੜੀ ਗੱਲ ਨਹੀਂ ਹੈ। ਵੀ ਇੱਕ ਚੀਜ਼ ਉਹ ਹੈ ਵੀ ਜਿਹਨੇ ਵਾਪਰਨਾ ਉਹਦੀ ਚਿੰਤਾ ਕਰੀ ਜਾਣਾ। ਹੁਣ ਰੋਜੀ ਰੋਟੀ ਦੀ ਗੱਲ ਆ ਚਲੋ, ਹਨਾ, ਇਹ ਤਾਂ ਸਾਰਿਆਂ ਨੂੰ ਰੱਬ ਨੇ ਦੇ ਹੀ ਦੇਣੀ ਆ। ਦੇਖੋ ਜਿਹੜੇ ਵਿਹਲੜ ਨੇ ਉਹਨਾਂ ਨੂੰ ਮਿਲੀ ਜਾਂਦੀ ਹੈ, ਜਿਹੜੇ ਰੱਬ ਨੂੰ ਗਾਲਾਂ ਕੱਢਦੇ ਉਹਨਾਂ ਨੂੰ ਵੀ ਮਿਲੀ ਜਾਂਦੀ, ਜਿਹੜੇ ਰੱਬ ਨੂੰ ਮੰਨਦੇ ਨਹੀਂ ਵੀ ਰੱਬ ਹੈ ਹੀ ਨਹੀਂ ਉਹਨਾਂ ਨੂੰ ਵੀ ਮਿਲੀ ਜਾਂਦੀ ਹੈ। ਹੁਣ ਇਹਦੀ ਚਿੰਤਾ ਹੈ ਹੀ ਨਹੀਂ। ਇਹ ਤਾਂ ਪੰਛੀ ਹੈ, ਉਹ ਕੀ ਕਰਦੇ ਨੇ ਵਿਚਾਰੇ, ਹੱਥੀਂ ਕਿਰਤ ਕਰਦੇ ਆ ਨਹੀਂ ਕਰਦੇ, ਪਸ਼ੂ ਕਰਦੇ ਆ ਨਹੀਂ ਕਰਦੇ। ਕਿੰਨੀ ਕਿੰਨੀ ਜੂਨੇ ਜੂਨੀਆਂ ਨੇ। ਕਈ ਵਾਰ ਕਿਹਾ ਵੀ ਚਾਰ ਸ਼੍ਰੇਣੀਆਂ ਰਾਹੀਂ, ਖਾਣੀਆਂ ਰਾਹੀਂ ਪੈਦਾ ਹੋਏ ਜੀਵ ਨੇ, ਸਾਰਿਆਂ ਨੂੰ ਰੋਜੀ ਰੋਟੀ ਦਾ ਪ੍ਰਬੰਧ ਉਹੀ ਕਰਦਾ ਪਿਆ ਨਾ। ਦੱਦਾ ਦਾਤਾ ਇੱਕ ਹੈ ਸਭ ਕੋ ਦੇਵਨਹਾਰ, ਇੱਕੋ ਹੀ ਦਾਤਾ ਸਾਰਿਆਂ ਨੂੰ ਦਿੰਦਾ ਉਹ, ਤੇ ਫਿਰ ਚਿੰਤਾ ਕਾਹਦੀ ਹੈ? ਹੁਣ ਆਪਾਂ ਸ਼ਬਦ ਪੜ੍ਹਿਆ, ਕਾਹੇ ਰੇ ਮਨ ਚਿਤਵੈ ਉਦਮ ਜਾਂ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਉਪਾਏ ਤਾਕਾ ਰਿਜ਼ਕ ਆਗੈ ਕਰ।
ਪਰਿਆ। ਧਰਿਆ।
ਉਹ ਜੀਵ ਤਾਂ ਪੈਦਾ ਹੀ ਨਹੀਂ ਹੋਇਆ ਪੱਥਰ ਵਿੱਚ, ਭੋਜਨ ਉੱਥੇ ਪਹਿਲਾਂ ਪਿਆ। ਦੇਖੋ ਰੱਬ ਦੀ ਵਡਿਆਈ, ਰੱਬ ਦਾ ਗੁਣ ਦੇਖੋ ਕੀ ਵਿਸ਼ੇਸ਼ਤਾ ਹੈ ਵੀ ਪੱਥਰ ਦੇ ਵਿੱਚ ਕੀੜੇ ਨੇ ਪੈਦਾ ਹੋਣਾ ਹੈ ਹਲੇ, ਉੱਥੇ ਰਿਜ਼ਕ ਉੱਥੇ ਧਰਿਆ ਪਿਆ। ਇਹ ਬਾਣੀ ਵਿੱਚ ਵੀ ਆਉਂਦਾ, ਪਹਿਲੋਂ ਦਿਨ ਤੈ ਰਿਜ਼ਕ ਸਵਾਹਾ, ਪਿੱਛੋਂ ਦਿਨ ਤੈ ਜੰਤ ਉਪਾਹਾ। ਜੰਤ ਬਾਅਦ ਵਿੱਚ ਆਉਂਦਾ, ਰਿਜ਼ਕ ਪਹਿਲਾਂ ਆਉਂਦਾ। ਆ ਦੇਖੋ ਬੱਚਾ ਬਾਅਦ ਵਿੱਚ ਆਉਂਦਾ ਤੇ ਰਿਜ਼ਕ ਪਹਿਲਾਂ ਆਉਂਦਾ ਨਾ। ਰਿਜ਼ਕ ਮਾਂ ਕੋਲੇ ਪਹਿਲਾਂ ਦੇ ਦਿੱਤਾ, ਬੱਚਾ ਹਲੇ ਪੈਦਾ ਨਹੀਂ ਹੋਇਆ। ਖੇਡ ਦੇਖੋ ਉਸ ਰੱਬ ਦੀ। ਭਗਤ ਧੰਨਾ ਜੀ ਦਾ ਸ਼ਬਦ ਆਪਾਂ ਪੜ੍ਹਦੇ ਹਾਂ, ਪਾਖਨ ਕੀਟ ਗੁਪਤ ਹੋਏ ਰਹਿਤਾ ਤਾਚੋ ਮਾਰਗ ਨਾਹੀ। ਹੁਣ ਪੱਥਰ ਦੇ ਵਿੱਚ ਕੀੜਾ, ਮਾਰਗ ਕਿਸੇ ਪਾਸੇ ਨਹੀਂ ਵੀ ਕਿਸੇ ਪਾਸੇ ਕਿਸੇ ਨੇ ਦਾਣਾ ਸਿੱਟਤਾ ਹੋਵੇ, ਕਿਸੇ ਨੇ ਜਾ ਕੇ ਪਾਣੀ ਧਰਤਾ ਹੋਵੇ ਪੱਥਰ ਦੇ ਵਿੱਚ। ਅੰਦਰ ਬੈਠਾ ਜੀਵਤ ਹੈ, ਜੀਵਤ ਕਾਹਦੇ ਸਹਾਰੇ ਹੈ? ਤੇ ਨਾਲੇ ਉਹਨੂੰ ਭੋਜਨ ਵੀ ਪਹੁੰਚੀ ਜਾਂਦਾ।
ਉਦਾਹਰਨਾਂ ਲੈ ਲਓ, ਕੂੰਜਾਂ ਦੀਆਂ ਉਦਾਹਰਨਾਂ ਲੈ ਲਓ। ਪਹਿਲਾਂ ਪੱਥਰ ਦੇ ਵਿੱਚ ਕੀੜੇ ਦੀ ਉਦਾਹਰਨ ਆ ਗਈ, ਭਗਤ ਧੰਨਾ ਜੀ ਦੀ ਗੱਲ ਹੈ। ਪਾਖਨ ਕੀਟ ਗੁਪਤ ਹੋਏ ਰਹਿਤਾ, ਤਾਚੋ ਮਾਰਗ ਨਾਹੀ, ਕਹੈ ਧੰਨਾ ਪੂਰਨ ਤਾਹੂ ਕੋ ਮਤਰੇ ਜੀ ਡਰਾਹੀ। ਕਾਹਤੋਂ ਡਰੀ ਜਾਂਦਾ ਵੀ ਭੁੱਖਾ ਮਰ ਜੂ ਮੈਂ, ਕਾਹਤੋਂ ਡਰੀ ਜਾਂਦਾ? ਪਾਸ ਭਗਤ ਧੰਨਾ ਜੀ ਕਹਿੰਦੇ ਉਹ ਪਰਮਾਤਮਾ ਪੂਰਨ ਹੈ, ਸਾਰਿਆਂ ਨੂੰ ਦਿੰਦਾ ਪਿਆ। ਕਹੈ ਧੰਨਾ ਪੂਰਨ ਤਾਹੂ ਕੋ, ਉਹਦੇ ਵਿੱਚ ਸਮਰੱਥਾ ਹੈ, ਸਾਰਿਆਂ ਨੂੰ ਦਿੰਦਾ ਹੈ। ਕੁੰਮੀ ਜਲ ਮੈਂ ਤਨ ਤਿਸ ਬਾਹਰ, ਕੁੰਬੀ ਕੁੰਮੀ ਆਹ ਕੱਛੂ ਕੁੰਮਾ ਕਹਿੰਦੇ ਜਿਹਨੂੰ ਆਪਾਂ, ਕੁੰਮੀ ਹੈ ਨਾ, ਬੱਚੇ ਦਿੰਦੀ ਹੈ, ਆਪ ਪਾਣੀ 'ਚ ਹੈ ਤੇ ਬੱਚੇ ਬਾਹਰ ਬੈਠੇ ਨੇ। ਫਿਰ ਇਹ ਵੀ ਨਹੀਂ ਵੀ ਇਹ ਬੱਚਿਆਂ ਨੂੰ ਜਾ ਕੇ ਦੁੱਧ ਚੁੰਘਾ ਦੇ, ਇਹਦੇ ਇਹਦੇ ਖੀਰ ਵੀ ਨਹੀਂ ਹੁੰਦੀ, ਭਾਵ ਕਿ ਥਣ ਵੀ ਨਹੀਂ ਹੁੰਦੇ। ਧਿਆਨ ਦੇਖੋ ਤੁਸੀਂ, ਕੁੰਮੀ ਜਲ ਮੈਂ ਤਨ ਤਿਸ ਬਾਹਰ, ਪੰਖ ਖੀਰ ਤਨ ਨਾਹੀ ਤਿਸ ਨਾਹੀ, ਨਾ ਉਹਦੇ ਪੰਛੀ ਨੇ ਵੀ ਉੱਡ ਕੇ ਵਗ ਜੇ ਇੱਥੋਂ, ਤੇ ਬੱਚੇ ਪਲੀ ਜਾਂਦੇ ਨੇ। ਦੂਜੀ ਉਦਾਹਰਨ, ਤੀਜੀ ਉਦਾਹਰਨ ਆਪਾਂ ਕੂੰਜਾਂ ਦੀ ਦੇਖ ਦੋ। ਕੂੰਜਾਂ ਊਡੇ ਊੜ ਆਵੈ ਸਹਿ ਕੋਸਾਂ, ਹਜ਼ਾਰਾਂ ਕੋਹਾਂ ਚੱਲੀਆਂ ਜਾਂਦੀਆਂ, ਬੱਚੇ ਪਿੱਛੇ ਨੇ, ਉਹਨਾਂ ਨੂੰ ਰੋਜੀ ਰੋਟੀ ਕੌਣ ਦਿੰਦਾ? ਕੌਣ ਦਿੰਦਾ ਭਾਈ? ਆਪਾਂ ਛਿੱਟ ਕੇ ਆਉਣੇ ਆ ਕਿਤੇ ਦਾਣੇ, ਆਪਾਂ ਪਹਾੜਾਂ ਦੇ ਵਿੱਚ ਬੈਠੀਆਂ, ਪਰ ਰੱਬ ਦਾ ਸਿਮਰਨ ਕਰਦੀਆਂ। ਚੁਗੈ ਚਤਾਰੈ ਭੀ ਚੁਗੈ ਚੁਗ ਚੁਗ ਚਤਾਰੇ, ਜੈਸੇ ਬਚਰੇ ਕੂੰਜ ਮਨ ਮਾਇਆ ਮਮਤਾ। ਇੱਕ ਪੱਖ ਉਹ ਮਾੜਾ ਹੈ ਮਮਤਾ ਦੇ ਮਾਇਆ ਦਾ। ਮਮਤਾ ਦਾ ਕਿੰਨਾ ਬੰਦਾ, ਜਿਹੜੇ ਬੰਦੇ ਨੂੰ ਮਮਤਾ ਲੱਗੀ ਮਾਇਆ ਦੀ, ਉਹ ਉਸੇ ਦੇ ਸਹਾਰੇ ਤੇ ਜਿਉਂਦਾ ਨਾ, ਉਹਨੂੰ ਇੱਕ ਦਿਨ ਰੋਟੀ ਵੀ ਨਾ ਦਿਓ ਆਪੇ ਉਹ ਉਹਨੂੰ ਇਸ ਤਰ੍ਹਾਂ ਦਾ ਮੋਹ ਬਣ ਜਾਂਦਾ। ਇਸ ਤਰ੍ਹਾਂ ਦਾ ਇਹ ਫਾਰਮੂਲਾ ਹੈ ਸਤਿਗੁਰਾਂ ਨੇ ਰੱਖਿਆ ਵੀ ਉਹ ਚੁਗਦੀਆਂ ਨੇ, ਆਪਣੇ ਬੱਚਿਆਂ ਨੂੰ ਯਾਦ ਕਰਦੀਆਂ ਨੇ, ਉਹ ਚੁਗਿਆ ਹੋਇਆ ਹੀ ਬੱਚਿਆਂ ਦੇ ਭੋਜਨ ਬਣ ਜਾਂਦਾ। ਅੱਧਿਆਂ ਨੇ ਤਾਂ ਹੁਣ ਮੰਨਣਾ ਨਹੀਂ ਇਸ ਗੱਲ ਨੂੰ, ਪਰ ਸਾਡੀ ਮੱਤ ਉੱਥੋਂ ਤੱਕ ਜਾਂਦੀ ਵੀ ਕੋਈ ਨਹੀਂ। ਕਿੱਥੇ ਗੁਰੂ ਦੀ ਮੱਤ, ਅਸੀਂ ਤਾਂ ਖੋਜੇ ਹੋਏ ਨੂੰ ਗੱਲਾਂ ਕਰਦੇ ਆ ਨਾ, ਪਰ ਇਹ ਜੋ ਗੁਰਬਾਣੀ 'ਚ ਲਿਖਿਆ ਉਹ ਗਲਤ ਨਹੀਂ ਲਿਖਿਆ, ਗੁਰਬਾਣੀ ਸੱਚ ਹੈ। ਤਿਨ ਕਵਨ ਖਿਲਾਵੈ ਕਵਨ ਚੁਗਾਵੈ, ਕੌਣ ਉਹਨਾਂ ਨੂੰ ਖੜਾਉਂਦਾ, ਕੌਣ ਉਹਨਾਂ ਨੂੰ ਚੋਗਾ ਦਿੰਦਾ। ਬਸ ਗੱਲ ਸਭ ਮਨ ਮੈਂ ਸਿਮਰਨ ਕਰਿਆ। ਇੱਥੇ ਵੀ ਇਹੀ ਲਿਖਿਆ ਨਾ, ਕਾਹੇ ਰੇ ਮਨ ਚਿਤਵੈ ਉਦਮ ਜਾਂ ਆਹਾਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤੋ ਪਾਏ, ਤਾ ਕਾ ਰਿਜਕ ਆਗੈ ਕਰ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ।
ਧਰਿਆ।
ਬਸ ਸਤ ਸੰਗਤ 'ਚ ਮਿਲ ਕੇ ਗੁਰੂ ਦੀ ਬਾਣੀ ਸੁਣ, ਗੁਰੂ ਤੇ ਭਰੋਸਾ ਰੱਖ ਤੂੰ, ਆ ਤੇਰੇ ਤੌਖਲੇ ਜਿਹੜੇ ਫਿਕਰ ਨੇ ਨਾ, ਚਿੰਤਾ ਤੇਰੇ ਅੰਦਰ ਵੀ ਜੀ ਐ ਨਾ ਹੋ ਜੇ, ਐ ਨਾ ਹੋ ਜੇ, ਸਾਰੇ ਖਤਮ ਹੋ ਜਾਣਗੇ। ਕਿਉਂ ਕਰਨਾ ਤਾਂ ਉਸ ਪਰਮਾਤਮਾ ਨੇ ਆ। ਫਿਰ ਉਹਨੇ ਇੱਥੇ ਹੀ ਸਤਿਗੁਰਾਂ ਨੇ ਕਿਹਾ ਵੀ ਜਿਹੜੀ ਮੌਤ ਹੈ ਪਰ ਇਹਨੇ ਆਉਣਾ, ਇਹਦੀ ਚਿੰਤਾ ਨਾ ਕਰਿਆ ਕਰ ਵੀ ਮੌਤ ਨਾ ਆ ਜੇ, ਇਹ ਤਾਂ ਆ ਸਕਦੀ ਹੈ, ਕਿਸੇ ਵੇਲੇ ਵੀ ਆ ਸਕਦੀ ਹੈ, ਕਦੋਂ ਵੀ ਆ ਸਕਦੀ ਹੈ, ਕਿਤੇ ਵੀ ਆ ਸਕਦੀ ਹੈ। ਫਿਰ ਚਿੰਤਾ ਦੀ ਗੱਲ ਇਹ ਸ਼ਬਦ ਆ, ਹੁਣ ਆਪਾਂ ਇਹ ਸ਼ਬਦ ਨੂੰ ਥੋੜ੍ਹਾ ਜਿਹਾ ਵਿਚਾਰ ਲਈਏ। ਹੁਣ ਇੱਥੇ ਕੀ ਲਿਖਿਆ ਹੈ? ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਭਾਵ ਰੱਬ ਨੂੰ ਚਿੰਤਾ ਇਸ ਗੱਲ ਦੀ।
ਕਾਹਦੀ ਗੱਲ ਦੀ? ਹੁਣ ਪਾਣੀ ਦੇ ਵਿੱਚ ਵੀ ਜੀਵ ਨੇ, ਪੱਥਰਾਂ 'ਚ ਆਪਾਂ ਗੱਲ ਕਰ ਲਈ, ਪਾਣੀ 'ਚ ਜੀਵ ਕਿੰਨੇ ਨੇ? ਬਿਆਲੀ ਲੱਖ ਜੀਵ ਜਲ ਮੈਂ ਹੋਤੀ। ਇਹ ਤਾਂ ਇੱਕ ਸਤਿਗੁਰਾਂ ਨੇ ਇਸ਼ਾਰਾ ਦੱਸਿਆ ਨਾ। ਤੇ ਅਸੀਂ ਉਹਨਾਂ ਜੀਵਾਂ ਨੂੰ ਕਿੰਨਿਆਂ ਕੁ ਨੂੰ ਜਾਣਦੇ ਹਾਂ? ਮੱਛੀਆਂ ਨੂੰ ਜਾਣਦਾ, ਡੱਡੂਆਂ ਨੂੰ ਜਾਣਦੇ, ਦੋ ਚਾਰ ਹੋਰ ਆ ਉਹਨਾਂ ਨੂੰ। ਤੇ ਬਿਆਲੀ ਲੱਖ ਜੀਵ ਗੱਲ ਕਹੀ ਜਾਂਦੇ ਸਤਿਗੁਰੂ ਤਾਂ। ਇੰਨੇ ਜੀਵ ਪਾਣੀ ਦੇ ਵਿੱਚ ਨੇ, ਹਵਾ ਦੇ ਵਿੱਚ ਵੀ ਨੇ, ਹਵਾ ਵਿੱਚ ਵੀ ਭੋਜਨ ਪਹੁੰਚੀ ਜਾਂਦਾ। ਧਰਤੀ ਤੇ ਤਾਂ ਹੈਗੀ ਹੈ, ਚਲੋ ਆਪਾਂ ਆਉਂਦੇ ਜਾਂਦੇ ਛੱਟ ਦਿੰਦੇ ਆ, ਚਲੋ ਆਪਾਂ ਵੀ ਕਿਹੜਾ ਥਾਂ ਥਾਂ ਤੇ ਪਾਈ ਜਾਂਦੇ ਆ, ਭੁੱਖੇ ਉਹ ਵੀ ਨਹੀਂ ਮਰਦੇ। ਜਲ ਮੈਂ ਜੰਤ ਉਪਾਇਨ ਤਿੰਨਾਂ ਪੇ ਰੋਜੀ ਦੇ, ਉਹਨਾਂ ਨੂੰ ਵੀ ਰੋਜੀ ਮਿਲੀ ਜਾਂਦੀ ਹੈ, ਉਹਨਾਂ ਦੀ ਵੀ ਭੁੱਖ ਮਿਟੀ ਜਾਂਦੀ ਹੈ। ਹੁਣ ਜਲ ਦੇ ਵਿੱਚ ਕੋਈ ਦੁਕਾਨ ਤਾਂ ਹੈ ਨਹੀਂ, ਉੱਥੇ ਹੱਟ ਨਾ ਚੱਲੀ, ਉੱਥੇ ਕੋਈ ਹੱਟ ਹੈ ਵੀ ਉੱਥੋਂ ਲੈ ਆਉਂਦੇ ਨੇ ਉਹ? ਉਵੇਂ ਲਿਖਿਆ ਸਤਿਗੁਰਾਂ ਨੇ, ਉੱਥੇ ਹੱਟ ਨਾ ਚੱਲੀ, ਉੱਥੇ ਕੋਈ ਹੱਟ ਹੀ ਨਹੀਂ ਚੱਲੀ ਜਾਂਦਾ, ਕੋਈ ਚਲਾਉਣ ਵਾਲਾ ਬੈਠਾ ਵੀ ਉੱਥੋਂ ਲਿਆਇਆ ਖਾ ਲਿਆ, ਕਿਸੇ ਨੇ ਲਿਆਂਦਾ ਖਾ ਲਿਆ।
ਚੱਲਈ।
ਨਾ ਕੋ ਕਿਰਸ ਕਰੇ, ਕਿਰਸ ਦਾ ਭਾਵ ਕਿਰਸਾਨੀ, ਖੇਤੀ, ਕੋਈ ਉੱਥੇ ਖੇਤੀ ਵੀ ਨਹੀਂ ਹੁੰਦੀ ਪਈ ਵੀ ਉੱਥੇ ਕੰਮਕਾਰ ਹੁੰਦਾ ਪਿਆ ਹੋਵੇ ਇਸ ਤਰ੍ਹਾਂ ਦਾ ਵੀ ਉੱਥੋਂ ਚੁੱਗ ਜਾਂਦੇ ਨੇ ਉਹ। ਪਾਣੀ ਵਿੱਚ ਤਾਂ ਕੋਈ ਕਿਰਤ ਵੀ ਨਹੀਂ ਕਰਦਾ ਪਿਆ, ਨਾ ਕੋ ਕਿਰਸ
ਕਰੇ।
ਸੌਦਾ ਮੂਲ ਨਾ ਹੋ ਵੀ ਨਾ ਉੱਥੇ ਕੋਈ ਵਪਾਰ ਚੱਲਦਾ ਪਿਆ ਵੀ ਇੱਥੋਂ ਦਾਣੇ ਡਿੱਗ ਪਏ ਹੋਣਗੇ, ਚਾਰ ਬੋਰੀਆਂ ਅਗਲਾ ਲੈ ਗਿਆ, ਉੱਧਰ ਲੈ ਗਿਆ, ਆਪਾਂ ਡਿੱਗ ਪਾਉਂਦੇ ਨਾ ਦਾਣੇ, ਜੇ ਵਪਾਰ ਚੱਲਦਾ ਹੋਵੇ ਵੀ ਚੱਲ ਉੱਥੋਂ ਕੋਈ ਪਾ ਗਿਆ ਹੋਵੇ, ਉਹ ਵੀ ਗੱਲ ਨਹੀਂ ਬਣਦਾ ਪਿਆ ਪਾਣੀ ਦੇ ਵਿੱਚ। ਸੌਦਾ ਮੂਲ ਨਾ ਹੋ ਵੀ ਨਾ ਕੋ ਲਏ ਨਾ ਦੇ, ਲਏ ਨਾ ਦੇ ਨਾ ਭਾਵ ਵਪਾਰ ਕੋਈ ਨਹੀਂ ਹੈ। ਪਰ ਫਿਰ ਕਾਰਨ ਕੀ ਹੈ? ਸਤਿਗੁਰ ਕਹਿੰਦੇ ਗੱਲ ਇਹ ਹੈ, ਜੀਆਂ ਕਾ ਆਹਾਰ ਜੀ, ਛੋਟੇ ਜੀ ਨੂੰ ਵੱਡੇ ਜੀ ਖਾਈ ਜਾਂਦੇ ਆ, ਬਸ ਆ ਆਹਾਰ ਬਣਿਆ ਪਿਆ ਉਹਨਾਂ ਦਾ। ਇਹ ਵਿਧੀ ਰੱਬ ਨੇ ਬਣਾਈ ਹੈ। ਫਿਰ ਤੁਸੀਂ ਗੱਲ ਆਪਣੀ ਫੁਰਤ ਫਿਰ ਹੋਰ ਪਾਸੇ ਵੀ ਜਾਂਦੀ ਆ ਵੀ ਜੇ ਅਸੀਂ ਖਾ ਲਿਆ ਫਿਰ ਸਾਨੂੰ ਕੀ ਹੋ ਗਿਆ, ਹਨਾ? ਨਹੀਂ ਨਹੀਂ, ਸਾਡਾ ਭੋਜਨ ਨਹੀਂ ਬਣਾਇਆ ਇਹ, ਸਾਡਾ ਭੋਜਨ ਨਹੀਂ ਬਣਾਇਆ, ਵੱਖਰੀ ਗੱਲ ਆ, ਉਹ ਅੱਗੇ ਵਿਸ਼ਾ ਲੱਗ ਗਿਆ ਉਹ। ਪਰ ਇੱਥੇ ਜੀਆਂ ਕਾ ਆਹਾਰ ਜੀ, ਜੀਆਂ ਦਾ ਭੋਜਨ ਜੀ ਹੈ, ਛੋਟੇ ਜੀਵਾਂ ਨੂੰ ਵੱਡੇ ਜੀ ਖਾਈ ਜਾਂਦੇ ਆ। ਉਹਦਾ ਭਾਈ ਹੈਗਾ ਸਿਲਸਿਲਾ, ਉਹਦਾ ਨਿਯਮ ਹੈ ਇਹ, ਖਾਣਾ ਇਹੋ ਕਰੇ।
ਕਰੇ।
ਵਿੱਚ ਉਪਾਏ ਸਾਇਰਾਂ ਤਿੰਨਾਂ ਪੇਸਾਰ ਕਰੇ।
ਕਰੇ।
ਸਾਇਰਾਂ ਦੇ ਸਮੁੰਦਰਾਂ ਦੇ ਵਿੱਚ ਭਾਈ ਸਤਿਗੁਰ ਕਹਿੰਦੇ ਉਹਨਾਂ ਦੀ ਵੀ ਸਾਰ ਸਾਰਿਆਂ ਦੀ ਉਹੀ ਕਰਦਾ, ਸੰਭਾਲਦਾ। ਆਪਾਂ ਪੜ੍ਹਦੇ ਹਾਂ ਨਾ, ਪੁਰਖਾਂ ਬਿਰਖਾਂ ਤੀਰਥਾਂ ਤੱਟਾਂ ਮੇਘਾਂ ਖੇਤਾਂ ਦੀਪਾਂ ਲੋਆਂ ਮੰਡਲਾਂ ਖੰਡਾਂ ਬਰਭੰਡਾਂ ਅੰਡਜ ਜੇਰਜ ਉਤਪਜਾਂ ਖਾਣੀ ਸੇਤ ਜਾਂ ਸੋ ਮਿਤ ਜਾਣੈ ਨਾਨਕਾ ਸਰਾ ਮੇਰਾ ਜੰਤਾ ਨਾਨਕ ਜੰਤ ਉਪਾਏ ਕੈ। ਸੰਭਾਲੇ ਸਭਨਾ, ਸਾਰਿਆਂ ਨੂੰ ਪੈਦਾ ਕਰਕੇ ਸੰਭਾਲ ਵੀ ਕਰਦਾ।
ਸਭਨਾ।
ਇਹ ਨਹੀਂ ਪੈਦਾ ਕਰਤਾ ਤੇ ਸੰਭਾਲ ਕੋਈ ਹੋਰ ਕਰਦਾ, ਇਹ ਨਹੀਂ ਹੈਗਾ ਸਿਸਟਮ ਕਿਤੇ ਨਹੀਂ ਹੈ। ਪਰਮਾਤਮਾ ਆਪ ਹੀ ਪੈਦਾ ਕਰਦਾ, ਆਪ ਹੀ ਸਾਰਿਆਂ ਦੀ ਸੰਭਾਲ ਕਰਦਾ ਹੈ, ਪਰ ਕੋਈ ਜਰੀਆ ਜ਼ਰੂਰ ਬਣਾ ਦਿੰਦਾ ਹੈ। ਇਹ ਧਿਆਨ ਰੱਖਿਓ, ਜਰੀਆ ਬਣਨਾ ਹੀ ਬਣਨਾ ਨਾ।
ਹੁਣ ਸਾਡੀ ਸੰਭਾਲ ਜਰੀਆ ਸਾਡੇ ਮਾਤਾ ਪਿਤਾ, ਹਨਾ, ਛੋਟੇ ਬੱਚੇ ਸੀ ਨਾ, ਮਾਤਾ ਪਿਤਾ ਜਰੀਆ ਬਣਾ ਤੇ ਉਹਨਾਂ ਨੂੰ ਸਾਡੀ ਸੰਭਾਲ ਕੀਤੀ, ਪਾਲੇ ਪਲੋਸੇ, ਉਹਨਾਂ ਨੂੰ ਸਾਨੂੰ ਖਵਾਇਆ ਪਿਆ, ਵੱਡੇ ਕਰ ਦਿੱਤੇ। ਇਸੇ ਤਰ੍ਹਾਂ ਫਿਰ ਉਹ ਦੂਸਰਾ ਮਾਂ ਪਿਓ ਬਣ ਜਾਂਦਾ, ਉਹ ਬੱਚੇ ਪੈਦਾ ਕਰਦਾ। ਇੱਕ ਉਤਪਤੀ ਦਾ ਰਾਹ ਚੱਲਦਾ ਪਿਆ ਮੈਂ ਜ਼ਿਕਰੀ। ਇਹ ਜਰੀਆ ਜ਼ਰੂਰ, ਜਰੀਆ ਕੁਦਰਤ ਵਿੱਚ ਵਸਦਾ ਰੱਬ, ਤੇ ਕੁਦਰਤ ਜਰੀਆ ਬਣਦੀ ਪਈ ਹੈ। ਸਿੱਧਾ ਨਹੀਂ ਆ ਕੇ ਤੁਹਾਨੂੰ ਇੱਥੇ ਰੋਟੀ ਬਣਾ ਕੇ ਦੇਣੀ ਉਹਨੇ, ਸਿੱਧਾ ਨਹੀਂ, ਉਹ ਜਰੀਏ ਕਰਨਾ ਕੰਮ ਉਹਨੇ। ਭਾਵ ਕੀ ਹੈ, ਕੋਈ ਸਾਧਨ ਬਣਾ ਦਿੰਦਾ। ਹੁਣ ਆ ਬਿਜਲੀ ਹੈ, ਕਿਸੇ ਜਰੀਏ ਹੀ ਆ ਰਹੀ ਹੈ ਨਾ ਉੱਥੋਂ ਗ੍ਰਿਡ ਤੋਂ। ਤਾਰ ਪਹਿਲਾਂ ਟਰਾਂਸਫਾਰਮ ਲਾਇਆ, ਫਿਰ ਉੱਥੇ ਤਾਰਾਂ ਆਈਆਂ, ਤਾਰਾਂ ਦੇ ਵਿੱਚੋਂ ਆ ਕੇ ਆਹ ਚੱਲ ਕੇ ਫਿਰ ਬੱਲਬ ਫਿਰ ਚੱਲਿਆ। ਇਹ ਜਰੀਆ ਬਣ ਗਿਆ ਨਾ ਕੁਛ ਨਾ ਕੁਛ। ਬਿਜਲੀ ਤਾਂ ਹੈਗੀ ਹੈ ਨਾ ਉੱਥੇ ਹੀ, ਉੱਥੋਂ ਸਿੱਧੀ ਉੱਡ ਕੇ ਤਾਂ ਨਹੀਂ ਆਉਂਦੀ, ਕੁਛ ਰਾਹ ਦੇ ਵਿੱਚ ਕਰਿਆ। ਇਸ ਕਰਕੇ ਇਹ ਇੱਕ ਦੂਜੇ ਦੇ ਜਰੀਏ ਬਣ ਜਾਂਦੇ ਆ। ਸਤਿਗੁਰ ਕਹਿੰਦੇ ਵਿੱਚ ਪਾਏ ਸੈਰਾਂ ਤਿੰਨਾਂ ਵੀ ਸਾਰ ਕਰੇ, ਸਾਰ ਦਾ ਸੰਭਾਲ ਕਰਦਾ ਉਹਨਾਂ ਦੀ।
ਸਾਰ ਕਰੇ
ਉਹ ਵੀ ਗੱਲ ਆ ਗਈ ਨਾ, ਬਚਨ ਕਿੰਨੇ ਨੇ। ਫਿਰ ਸਤਿਗੁਰਾਂ ਨੇ ਇਹ ਵੀ ਲਿਖਿਆ ਵੀ ਨਾ ਕਰ ਚਿੰਤ ਚਿੰਤਾ ਹੈ ਕਰਤੇ, ਨਾ ਕਰ ਚਿੰਤ ਚਿੰਤਾ ਹੈ ਕਰਤੇ।
ਕਰਤੇ।
ਕਰਤੇ ਦਾ ਭਾਵ ਜਿਹਨੇ ਤੈਨੂੰ ਪੈਦਾ ਕੀਤਾ। ਹਰ ਜਲ ਥਲ ਜੀਵਾਂ ਦੇਵੈ ਜੰਤੈ, ਜਲ ਦੇ ਵਿੱਚ ਥਲ ਦੇ ਵਿੱਚ, ਉਹ ਵੀ ਬਚਨ ਤਾਂ ਉੱਥੇ ਹੀ ਹੈ, ਪਰ ਬਾਰੀ ਬਾਰੀ ਪਾਤਸ਼ਾਹ ਨੇ ਲਿਖਿਆ ਸਾਨੂੰ ਸਮਝਾਉਣ ਵਾਸਤੇ। ਕਾਹੇ ਸੋਚ ਕਰ ਰਹਿ ਰਹੇ ਪ੍ਰਾਨੀ, ਸਤਿਗੁਰ ਕਹਿੰਦੇ ਕਾਹਦੀਆਂ ਸੋਚਾਂ ਦੇ ਵਿੱਚ ਪਿਆ, ਤੇ ਇਹ ਤਾਂ ਕੁਝ ਮਿਲ ਹੀ ਜਾਣਾ, ਉਹ ਉਹੀ ਦੇਣ ਵਾਲਾ ਪਰਮਾਤਮਾ, ਸਾਰਾ ਕੁਝ ਉਹੀ ਦਿੰਦਾ। ਹੁਣ ਗੱਲ ਚਿੰਤਾ, ਨਾਨਕ ਚਿੰਤਾ ਮਤ ਕਰੋ। ਹੁਣ ਤੁਸੀਂ ਗੱਲ ਆਓ ਵੀ ਇਹ ਚਿੰਤਾ ਜੇ ਹੈ, ਇਹ ਚਿੰਤਨ ਦੇ ਵਿੱਚੋਂ ਪੈਦਾ ਹੁੰਦੀ ਹੁੰਦੀ ਹੈ। ਹੁਣ ਮੰਨ ਲਓ ਬੰਦਾ ਕੋਈ ਚਿੰਤਨ ਕਿਹਦਾ ਕਰਦਾ ਹੈ, ਉਹੀ ਚਿੰਤਾ। ਮੰਨ ਲਓ ਕੋਈ ਰੋਜੀ ਰੋਟੀ ਦੀ ਚਿੰਤਨ ਦੇ ਵਿੱਚ ਲੱਗਿਆ ਪਿਆ, ਐਂ ਕਰਨਾ ਐਂ ਕਰ, ਉਹਦੇ ਵਿੱਚੋਂ ਕੁਝ ਮਿਲਦਾ ਨਹੀਂ ਬੰਦੇ ਨੂੰ, ਫਿਰ ਉਹਨੂੰ ਚਿੰਤਾ ਹੋ ਜਾਂਦੀ ਹੈ ਵੀ ਅੱਜ ਕਿਵੇਂ ਰੋਟੀ ਮਿਲੂਗੀ, ਅੱਜ ਕੰਮ ਵੀ ਨਹੀਂ ਹੈਗਾ ਕੋਈ, ਹੈ ਨਾ। ਚਿੰਤਨ ਦੇ ਵਿੱਚੋਂ ਹੀ ਹੈ ਨਾ। ਜੇ ਕਿਤੇ ਰੱਬ ਦਾ ਚਿੰਤਨ ਕੀਤਾ ਜਾਵੇ, ਉਹਦੇ ਵਿੱਚੋਂ ਚਿੰਤਾ ਨਹੀਂ ਪੈਦਾ ਹੁੰਦੀ। ਇੱਕ ਗੱਲ ਧਿਆਨ ਰੱਖਿਓ, ਪਦਾਰਥਾਂ ਦੇ ਚਿੰਤਨ ਦੇ ਵਿੱਚੋਂ ਚਿੰਤਾ ਮਿਲਦੀ ਹੈ, ਰੱਬ ਦੇ ਚਿੰਤਨ ਵਿੱਚੋਂ ਚਿੰਤਾ ਨਹੀਂ ਪੈਦਾ ਹੁੰਦੀ। ਉੱਥੇ ਤਾਂ ਹੌਸਲਾ ਮਿਲਦਾ, ਉੱਥੇ ਤਾਂ ਆਹ ਹੌਸਲਾ ਜਿਹੜਾ ਸਤਿਗੁਰੂ ਜੀ ਦੇਈ ਜਾਂਦੇ ਆ। ਤੇ ਚਿੰਤਨ ਹੀ ਦੀਸੈ ਸਭ ਕੋਏ, ਤਹੀ ਪਾਤਸ਼ਾਹ ਜੀ ਕਹਿੰਦੇ ਵੀ ਚਿੰਤਨ ਹੈ ਭਾਵ ਦੁਨੀਆ ਜਿਹੜੀ ਇਹ ਸਾਰੀ ਚਿੰਤਨ ਦੇ ਵਿੱਚ ਹੀ ਹੈ। ਭਾਵ ਕੀ ਹੈ, ਚਿੰਤਾ ਦੇ ਵਿੱਚ ਹੈ। ਚਿੰਤਤ ਹੀ ਦੀਸੈ ਸਭ ਕੋਈ, ਉਹ ਇੱਕ ਸਾਰੇ ਜੋ ਕੁਝ ਦਿਸਦਾ ਸਾਨੂੰ ਚਿੰਤਾ ਦਾ ਮੂਲ ਹੀ ਦਿਸਦਾ ਪਿਆ। ਪਰ ਹੁਣ ਗੱਲ ਆ ਗਈ ਦੂਜਾ ਪੱਖ ਲਈਏ ਵੀ ਇਹ ਮਿਟੂ ਕਿਵੇਂ ਹੈ। ਚਿੰਤਾ ਤਾਂ ਹੋ ਗਈ। ਹੁਣ ਪਾਤਸ਼ਾਹ ਜੀ ਦਾ ਇੱਕ ਸ਼ਬਦ ਆਉਂਦਾ ਹੈ ਬਾਵਨ ਅੱਖਰੀ ਦੇ ਵਿੱਚ, ਝੱਜਾ ਝੂਰਨ ਮਿਟੈ ਤੁਮਾਰੋ, ਰਾਮ ਨਾਮ ਸੋ ਕਰ ਵਿਵਹਾਰੋ।
ਵਿਵਹਾਰੋ।
ਵਿਵਹਾਰੋ ਦਾ ਵਪਾਰ ਰਾਮ ਵੀ ਰੱਬ ਦੇ ਨਾਲ ਤੂੰ ਨਾ ਗੁਰੂ ਦੇ ਨਾਲ ਵਪਾਰ ਕਰ। ਗੁਰੂ ਨਾਲ ਵਪਾਰ ਕਾਹਦਾ ਹੁੰਦਾ ਹੈ? ਤੂੰ ਜੋ ਚਾਰ ਗੱਲਾਂ ਗੁਰੂ ਦੀਆਂ ਸੁਣ ਲਿਆ ਕਰ, ਤੂੰ ਕੁਛ ਉੱਥੇ ਸੁਣਾਈ ਜਾ ਕਰ, ਸੰਗਤ ਵਿੱਚ ਆ ਕੇ ਗੁਰੂ ਦੀਆਂ ਗੱਲਾਂ ਸੁਣਿਆ ਕਰ, ਗੁਰੂ ਨਾਲ ਇਹ ਵਪਾਰ ਸ਼ੁਰੂ ਕਰ ਤੂੰ।
ਗੁਰੂ ਤੋਂ ਸੁਣ ਲਿਆ, ਅੱਗੇ ਜਾ ਕੇ ਸੁਣਾ ਦਿੱਤਾ, ਵਪਾਰ ਹੋ ਗਿਆ ਨਾ ਵੀ ਇੱਥੋਂ ਹੀ ਆਪਾਂ ਕੁਝ ਖੱਟਿਆ, ਅੱਗੇ ਜਾ ਕੇ ਵੰਡ ਦਿੱਤਾ। ਕਹਿ ਲਓ ਵਪਾਰ ਐਂ ਹੁੰਦਾ ਹੁੰਦਾ ਵੀ ਕਿੱਥੋਂ ਖਰੀਦਿਆ, ਕਿੱਥੇ ਜਾ ਕੇ ਵੇਚ ਦਿੱਤਾ। ਗੁਰੂ ਦੀ ਸੰਗਤ ਵਿੱਚ ਆਇਆ ਕਰ, ਗੁਰੂ ਤੋਂ ਸੌਦਾ ਲੈ ਲਿਆ ਕਰ, ਨਾਲੇ ਆਪ ਉਸ ਸੌਦੇ ਨੂੰ ਵਰਤਿਆ ਕਰ ਤੇ ਨਾਲੇ ਅੱਗੇ ਵੇਚਿਆ ਕਰ। ਝੱਜਾ ਝੂਰਨ ਮਿਟੈ ਤਮਾਰੋ, RAM ਨਾਮ ਸਿਉ ਕਰ ਵਿਵਹਾਰੋ।
ਵਿਵਹਾਰੋ।
ਝਰੈ ਕਸੰਮਲ ਪਾਪ ਤੇਰੇ ਮਨੂਆ, ਅੰਮ੍ਰਿਤ ਕਥਾ ਸਤ ਸੰਗ ਸੁਨੂਆ। ਅੰਮ੍ਰਿਤ ਕਥਾ ਜਿਹੜੀ ਆਹ ਕਥਾ ਹੈ, ਇਹ ਅੰਮ੍ਰਿਤ ਦੀ ਕਥਾ ਹੀ ਹੈ, ਭਾਵ ਗੁਰਬਾਣੀ ਦੀ ਕਥਾ ਹੈ। ਸਤ ਸੰਗਤ 'ਚ ਬਹਿ ਕੇ ਇਹਨੂੰ ਸੁਣਿਆ ਕਰ, ਇਹ ਤੇਰੇ ਸਾਰੇ ਪਾਪ ਨਾ ਝੜ ਜਾਣਗੇ। ਪਾਪ, ਪਾਪਾਂ ਦੀ ਵੀ ਚਿੰਤਾ ਹੁੰਦੀ ਹੈ ਨਾ, ਕੋਈ ਕੰਮ ਇਹੋ ਜਿਹੇ ਕੀਤੇ ਨੇ, ਚਿੰਤਾ ਹੀ ਆ ਉਹਦੀ। ਕੋਈ ਬੰਦਾ ਚੋਰ ਹੈ, ਚੋਰੀ ਕਰ ਲਿਆ ਆ, ਚਿੰਤਾ ਤਾਂ ਹੈਗੀ ਵੀ ਪੁਲਿਸ ਆਊਗੀ, ਚਿੰਤਾ ਤਾਂ ਹੋ ਗਈ ਨਾ। ਪਰ ਜੇ ਤੂੰ ਗੁਰੂ ਦੀ ਗੱਲ ਸੁਣੇਗਾ, ਗੁਰੂ ਨਾਲ ਵਪਾਰ ਕਰੇਗਾ ਤੇ ਇਹੋ ਜਿਹੇ ਕੰਮ ਨਹੀਂ ਕਰੇਗਾ, ਚਿੰਤਾ ਹੋਣੀ ਕੋਈ ਨਹੀਂ, ਚਿੰਤਾ ਪੈਦਾ ਹੀ ਨਹੀਂ ਹੋਣੀ ਅੰਦਰੋਂ। ਜਦੋਂ ਉਹਦਾ ਚਿੰਤਨ ਚੱਲਦਾ ਪਿਆ ਹੈ, ਪਰਮਾਤਮਾ ਦੀ ਅੰਦਰ ਯਾਦ ਆਉਂਦੀ ਪਈ ਹੈ, ਉਹਦੀ ਯਾਦ ਹੀ ਚੱਲਦੀ ਪਈ ਹੈ, ਤੇ ਉੱਥੇ ਚਿੰਤਾ ਨਹੀਂ ਪੈਦਾ ਹੁੰਦੀ, ਉੱਥੋਂ ਤੱਕ ਵਾਪਸ ਰੱਬ ਦੀ ਵਡਿਆਈ ਹੁੰਦੀ ਪਈ ਹੈ। ਇਹ ਸੰਸਾਰ ਦੇ ਕੰਮਾਂ ਦੇ ਵਿੱਚੋਂ ਚਿੰਤਾ ਪੈਦਾ ਹੁੰਦੀ ਹੈ। ਠੀਕ ਹੈ, ਛੋਟੀਆਂ ਮੋਟੀਆਂ ਚਿੰਤਾ ਸਾਡੀਆਂ ਸਾਰੇ ਹੀ ਕਰਦੇ ਹਾਂ ਆਪਾਂ ਸਾਰੇ ਜਾਣੇ, ਪਰ ਜਿਹੜੀਆਂ ਚਿੰਤਾ ਤੋਂ ਸਤਿਗੁਰਾਂ ਨੇ ਸਾਨੂੰ ਹਟਾਇਆ। ਤੇ ਇੱਕ ਗੱਲ ਹੋਰ ਸਤਿਗੁਰ ਕਹਿੰਦੇ, ਜੇ ਚਿੰਤਾ ਤੋਂ ਹਟਣਾ, ਮੈਂ ਤੈਨੂੰ ਇੱਕ ਫਾਰਮੂਲਾ ਦੱਸਦਾ। ਸਤਿਗੁਰ ਕਹਿੰਦੇ ਝਲਾਂਗੇ ਉੱਠ ਨਾਮ ਜਪ, ਅੰਮ੍ਰਿਤ ਵੇਲੇ ਉੱਠਿਆ ਕਰ, ਰੱਬ ਦੀ ਯਾਦ ਵਿੱਚ ਜੁੜਿਆ ਕਰ, ਉਹਦਾ ਸ਼ੁਕਰਾਨਾ ਕਰਿਆ ਕਰ। ਉਸ ਵੇਲੇ ਤੂੰ ਕੰਮ ਵੀ ਕੋਈ ਨਹੀਂ ਕਰ ਸਕਦਾ। ਉੱਠਣ ਲੱਗੇ ਹੀ ਵਾਹਿਗੁਰੂ ਦਾ ਜਾਪ ਜਪ, ਤੁਹਾਡੇ ਅੰਦਰ ਉਹ ਉਹੀ ਆਵੇ। ਤੇ ਇਹ ਵਿਧੀ ਹੈ, ਧਿਆਨ ਨਾਲ ਸੁਣਿਓ ਸਾਰੇ ਜਾਣੇ ਆਪਾਂ। ਝਲਾਂਗੇ ਉੱਠ ਨਾਮ, ਝਲਾਂਗੇ ਦਾ ਭਾਵ ਅੰਮ੍ਰਿਤ ਵੇਲੇ ਉੱਠ, ਉੱਠ ਕੇ ਕੀ ਕਰਨਾ? ਨਾਮ ਜਪ, ਰੱਬ ਨੂੰ ਯਾਦ ਕਰ। ਅੰਮ੍ਰਿਤ ਵੇਲੇ ਉੱਠ, ਰੱਬ ਦੀ ਯਾਦ ਵਿੱਚ ਜੁੜ। ਇੱਥੇ ਇਕੱਲਾ ਅੰਮ੍ਰਿਤ ਵੇਲੇ ਨਹੀਂ, ਨਿਸਵਾਸਰ ਅਰਾਧ, ਦਿਨ ਰਾਤ ਉਹਦੀ ਆਰਾਧਨਾ ਕਰਿਆ ਕਰ, ਉਹਨੂੰ ਚੇਤੇ ਵਿੱਚ ਰੱਖਿਆ ਕਰ। ਜਦੋਂ ਉਹ ਚੇਤੇ ਵਿੱਚ ਉਹ ਚਿੰਤਾ ਆਜੂ, ਨਹੀਂ ਆਉਂਦੀ। ਝਲਾਂਗੇ ਉੱਠ ਨਾਮ ਜਪ, ਨਿਸਵਾਸਰ ਆਰਾਧ, ਕਾਰਾ ਤੁਝੇ ਨਾ ਵਿਆਪਈ। ਕਾਰਾ ਕੀ ਹੁੰਦਾ? ਚਿੰਤਾ, ਫਿਕਰ, ਟੈਨਸ਼ਨ, ਝੋਰਾ ਨਹੀਂ ਵਿਆਪਦੇ, ਵਿਆਪਦੀ ਨਹੀਂ, ਭਾਵ ਤੇਰੇ ਤੇ ਅਸਰ ਹੀ ਨਹੀਂ ਕਰ ਸਕਦੀ। ਕਿਉਂ ਨਹੀਂ ਕਰ ਸਕਦੀ? ਤੇਰੇ ਅੰਦਰ ਚਿੰਤਨ ਕਿਹਦਾ ਚੱਲਦਾ ਪਿਆ? ਗੁਰੂ ਦਾ, ਗੁਰੂ ਦੀ ਬਾਣੀ ਚੱਲਦੀ ਪਈ ਹੈ। ਉੱਥੇ ਚਿੰਤਾ ਕਿਵੇਂ ਆਜੂ ਭਾਈ? ਨਹੀਂ ਆਉਂਦੀ। ਤੁਸੀਂ ਪ੍ਰੈਕਟੀਕਲ ਕੀ ਕਰਕੇ ਦੇਖਿਓ, ਜਿੱਥੇ ਗੁਰੂ ਦੀ ਬਾਣੀ ਚੱਲਦੀ ਪਈ ਹੈ ਨਾ, ਹੁਣ ਜਿਹਦੀ ਸੁਰਤ ਗੁਰੂ ਦੀ ਬਾਣੀ ਵਿੱਚ ਹੈ ਉੱਥੇ ਚਿੰਤਾ ਥੋੜ੍ਹੀ ਹੈ। ਹੁਣ ਜਿਹੜੇ ਗੁਰੂ ਦੀ ਬਾਣੀ ਚਿੰ-, ਚੇਤੇ ਵਿੱਚ ਨਹੀਂ ਹੈਗੀ, ਉਹਨਾਂ ਦੇ ਇੱਥੇ ਬੈਠੇ ਵੀ ਚਿੰਤਾ ਦੇ ਵਿੱਚ ਹੈ। ਚਿੰਤਾ ਵੀ ਘਰੇ ਜਾ ਕੇ ਕੁਛ ਕਰਨਾ, ਆਏ ਆ ਕਰਨਾ, ਉਹ ਐਂ ਕਰਨਾ, ਹੁੰਦੀ ਹੈ ਨਾ। ਗੱਲ ਸਹੀ ਹੈ, ਝਲਾਂਗੇ ਉਠ ਨਾਮ ਜਪ ਨਿਸ ਬਾਸਰ ਆਰਾਧ, ਕਾਰਾ ਤੁਝੇ ਨਾ ਵਿਆਪਈ ਨਾਨਕ ਮਿਟੈ ਉਪਾਦ।
ਉਪਾਦ।
ਆਦ ਵਿਆਦ ਉਪਾਦ, ਤਿੰਨ ਰੋਗ ਨੇ, ਤਿੰਨ ਤਰ੍ਹਾਂ ਦੇ, ਸਰੀਰਕ ਰੋਗ, ਮਾਨਸਿਕ ਰੋਗ, ਦੂਜਿਆਂ ਤੋਂ ਪੈਦਾ ਹੋਣ ਵਾਲੇ ਰੋਗ।
ਉਪਾਦ।
ਹੁਣ ਬੰਦੇ ਨੇ ਕਰਿਆ ਕੰਮ ਕਿਸੇ ਨੇ ਤੇ ਪੈ ਗਿਆ ਬੰਦੇ ਤੇ ਹੋਰ ਤੇ, ਹਨਾ ਹਨਾ ਆਪਾਂ ਕਹਿੰਦੇ ਵੀ ਲੜਾਈ ਝਗੜੇ ਦਾ ਕਿੱਸਾ ਜੀ, ਚੜਾਈ ਲੜਾਈ ਸਾਡੇ ਘਰੇ ਪੈ ਗਈ। ਇਹ ਇਹ ਉਪਾਦ ਹੁੰਦੇ ਆ, ਇਹ ਹੁੰਦੇ ਆ। ਇਹ ਤਿੰਨ ਤਰ੍ਹਾਂ ਦੇ ਰੋਗਾਂ ਤੋਂ ਸਤਿਗੁਰ ਕਹਿੰਦਾ ਕਿ ਵੀ ਇਹਨਾਂ ਰੋਗਾਂ ਤੋਂ ਤੇਰਾ ਖਹਿੜਾ ਛੁੱਟ ਜੂ, ਚਿੰਤਾ ਤੋਂ ਤੇਰਾ ਖਹਿੜਾ ਛੁੱਟ ਜੂਗਾ। ਬਸ ਆਹ ਸਾਨੂੰ ਵਿਧੀ ਵੀ ਦੱਸ ਦਿੱਤੀ। ਹੁਣ ਆਓ ਦੋਹੇ ਸ਼ਲੋਕਾਂ ਦੀ ਆਪਾਂ ਅਰਥ ਕਰੀਏ। ਸਤਿਗੁਰ ਕਹਿੰਦੇ ਚਿੰਤਾ ਤਾ ਕੀ ਕੀਜੀਐ ਜੋ ਅਣਹੋਣੀ ਚਿੰਤਾ ਕਰਨੀ ਚਾਹੀਦੀ ਹੈ, ਉਹਦੀ ਕਰਨੀ ਚਾਹੀਦੀ ਹੈ ਜਿਹੜੀ ਤੇਰੇ ਨਾਲ ਹੀ ਵਾਪਰਦੀ ਹੈ, ਲੋਕਾਂ ਨਾਲ ਨਹੀਂ ਵਾਪਰਦੀ, ਉਹਦੀ ਚਿੰਤਾ ਕਰ।
ਹੋਏ।
ਪਰ ਜਿਹੜੀ ਸਾਰਿਆਂ ਨਾਲ ਵਾਪਰਦੀ ਪਈ ਹੈ ਤੇ ਉਹਦੀ ਚਿੰਤਾ ਕਿਉਂ ਕਰਦਾ ਹੈ? ਭਾਵ ਮੌਤ ਹੈ, ਸਾਰਿਆਂ ਨੂੰ ਆਉਣੀ ਹੈ, ਨਾ ਕਰ ਚਿੰਤਾ। ਫਜ਼ੂਲ ਦੀ ਚਿੰਤਾ ਹੈ, ਮੌਤ ਆਵੇਗੀ, ਜਨਮੰ ਤਾਂ ਮਰਨੰ। ਜੇ ਜਨਮ ਹੋਇਆ, ਜਿੱਦੇ ਜਨਮ ਹੋ ਗਿਆ, ਮੌਤ ਨੇ ਤਾਂ ਉਦੋਂ ਨਹੀਂ ਰੱਖ ਲਈ ਸੀ, ਧਿਆਨ ਰੱਖਿਓ। ਮੌਤ ਆਪਾਂ ਕਹਿੰਦਾ ਮੌਤ ਆ ਗਈ, ਮੌਤ ਤਾਂ ਉਦੋਂ ਹੀ ਪੈਦਾ ਹੋ ਗਈ ਸੀ ਜਿੱਦੇ ਜਨਮ ਹੋ ਗਿਆ ਸੀ। ਜਨਮ ਤਾਂ ਤੇਰਾ ਹੋ ਗਿਆ ਨਾ, ਕੰਮ ਉਹ ਤਾਂ ਕੰਮ ਖਤਮ ਹੋ ਗਿਆ, ਉਹ ਤਾਂ ਪਿੱਛੇ ਰਹਿ ਗਿਆ। ਧਿਆਨ ਨਾਲ ਸੁਣੋ ਥੋੜ੍ਹਾ ਜਿਹਾ ਵੀ ਉਦੋਂ ਬਾਅਦ ਤਾਂ ਮੌਤ ਨੇ ਕੰਮ ਕਰਨਾ ਤੇਰਾ। ਹੁਣ ਤੇਰਾ ਜਨਮ ਹੋ ਗਿਆ, ਹੋ ਗਿਆ ਨਾ। ਅਸੀਂ ਤਾਂ ਵਾਰੀ-ਵਾਰੀ ਜਨਮ ਮਨਾਉਂਦੇ ਹਾਂ ਕਈ ਵਾਰ, ਫਲਾਨੇ ਦਾ ਜਨਮ ਦਿਨ ਇੱਕ ਸਾਲ ਤੇ ਅਸੀਂ ਕਹਿੰਦੇ ਹਾਂ ਵੱਡਾ ਹੋ ਗਿਆ, ਸਤਿਗੁਰ ਕਹਿੰਦੇ ਛੋਟਾ ਹੋ ਗਿਆ। ਸਤਿਗੁਰ ਕਹਿੰਦੇ ਬੰਦੇ ਹੀ ਗਿਆਨੀ ਹੈ, ਇਹ ਬੰਦੇ ਹੀ ਅਗਿਆਨੀ ਹੈ। ਜਨਮੈ ਕੋ ਬਾਜੇ ਵਜਾਏ ਸੋਹਲੜੇ ਅਗਿਆਨੀ ਗਾਏ। ਅਗਿਆਨੀ ਦਾ ਭਾਵ ਕੀ ਹੈ? ਇਹਨੂੰ ਗਿਆਨ ਕੋਈ ਨਹੀਂ। ਸੋਹਲੇ ਗਾਉਂਦਾ ਪੈਂਦਾ, ਗੀਤ ਗਾਉਂਦਾ ਫਿਰਦਾ, ਦਿਨ ਇੱਕ ਸਾਲ ਘਟਿਆ, ਵਧਿਆ ਥੋੜ੍ਹਾ। ਮੌਤ ਨੇੜੇ ਆਉਂਦੀ ਪਈ ਹੈ, ਇਹ ਇਹ ਕੀ ਕਰਦਾ? ਇਹ ਕਲੱਬਾਂ ਦੇ ਵਿੱਚ ਕੀ ਉਹਦਾ ਮੀਟ ਉਹ ਕਰਦਾ ਫਿਰਦਾ, ਕੀ ਕੁਝ ਕਰਦਾ ਫਿਰਦਾ ਨਾ, ਮੌਤ ਨੇੜੇ ਆਉਂਦੀ ਪਈ ਹੈ। ਦੇਖੋ ਉਲਟ ਕੰਮ ਹੋਇਆ ਪਿਆ, ਕਿਉਂਕਿ ਗੁਰੂ ਦੀ ਬਾਣੀ ਤਾਂ ਸੁਣੀ ਨਹੀਂ ਕਦੇ, ਗੁਰੂ ਤੋਂ ਮੱਤ ਹੀ ਨਹੀਂ ਲੈਤੀ। ਵੀ ਹੁਣ ਕੋਈ ਚੀਜ਼ ਘਟਦੀ ਹੈ, ਅਸੀਂ ਕੀ ਕਰਦੇ ਹਾਂ? ਅਸੀਂ ਖੁਸ਼ੀ ਮਨਾਉਂਦੇ ਹਾਂ, ਪਰ ਅਸੀਂ ਖੁਸ਼ੀ ਮਨਾਉਂਦੇ ਪਏ ਹਾਂ। ਕੋਈ ਪੰਜਾਹ ਸੱਤਰ ਸੱਤਰ ਸਾਲ ਦਾ ਵੀ ਕਹਿੰਦਾ ਉਹ ਉਹਦੀ ਮੌਤ ਤਾਂ ਜਮੀ ਨੇੜੇ ਆ, ਉਹ ਕਹਿੰਦਾ ਬਾ ਕੋਈ ਨਹੀਂ, ਪਤਾ ਨਹੀਂ ਉਹ ਮੌਤ ਦੀ ਖੁਸ਼ੀ ਮਨਾਉਂਦਾ। ਚੱਲ ਬੱਚੇ ਤਾਂ ਹੋਏ, ਚਲੋ ਠੀਕ ਹੈ, ਜਨਮ ਦਿਨ ਮਨਾਓ, ਪਰ ਗੁਰੂ ਅੱਗੇ ਅਰਦਾਸ ਕਰੋ, ਸਤਿਗੁਰੂ ਜੀ ਮੇਰੇ ਬੱਚੇ ਨੂੰ ਤੰਦਰੁਸਤੀਆਂ ਬਖਸ਼। ਇੱਥੇ ਆ ਕੇ ਅਰਦਾਸ ਕਰੋ, ਇਹੋ ਜਿਹੀ ਗੱਲ ਨਹੀਂ। ਪਰ ਐਵੇਂ ਉਹਦੇ ਪਿੱਛੇ ਕਲੱਬਾਂ ਦੇ ਵਿੱਚ ਜਾਣਾ, ਉੱਥੇ ਜਾ ਕੇ ਕੀ ਕਰਨਾ, ਕੀ ਕੁਝ, ਦੇਖੋ ਨਾ, ਇਹ ਜਨਮ ਦਿਨ ਮਨਾਉਣ ਦਾ ਤਰੀਕਾ ਗਲਤ ਹੈ। ਆਹ ਮਨਾਓ ਇੱਥੇ ਸਤਸੰਗ ਦੇ ਬੱਚੇ ਨੂੰ ਲਿਆਓ, ਉਹਦੀ ਅਰਦਾਸ ਕਰਾਓ ਤੇ ਸਤਿਗੁਰੂ ਅੱਗੇ ਅਰਦਾਸ ਕਰੋ ਤੇ ਸਤਿਗੁਰਾਂ ਨੇ ਫਿਰ ਤੰਦਰੁਸਤੀਆਂ ਬਖਸ਼ਣੀਆਂ। ਉਮਰ ਤਾਂ ਜਿੰਨੀ ਲਿਖ ਕੇ ਆ ਕੇ ਆਇਆ ਬੰਦਾ, ਮਰਨ ਲਿਖਾਏ ਮੰਡਲ ਮਾਏ, ਉਨੀ ਮਿਲਣੀ ਹੈ, ਉਹਨਾਂ ਵਧਣ ਘਟਣ ਤੇ ਲਸਾਰ ਹੈ। ਇਸ ਕਰਕੇ ਰੱਬ ਦੇ ਅੱਗੇ ਅਰਦਾਸ ਕਰੀਏ ਵੀ ਜਿੰਨਾ ਜੀਵਨ ਮਿਲਿਆ ਤੇ ਵਧੀਆ ਜਿਉਂ ਜੀ, ਬਸ ਵਧੀਆ।
ਗੁਰੂ ਦੇ ਲੜ ਲੱਗ ਕੇ। ਸੋ ਸਤਿਗੁਰ ਕਹਿੰਦੇ ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਈ।
ਕੋਈ।
ਫਿਰ ਅੱਗੇ ਸਤਿਗੁਰ ਕਹਿੰਦੇ ਜੋ ਉਪਜਿਓ ਸੋ ਬਿਨਸ ਹੈ, ਨਾਲ ਹੀ ਦੱਸ ਦਿੱਤਾ ਵੀ ਜਿਹੜਾ ਪੈਦਾ ਹੋਇਆ ਉਹਨੇ ਮਰਨਾ ਹੈ। ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਇ ਲੇ ਛਾੜ ਸਗਲ ਬਸ ਤੂੰ ਹਰੀ ਦੇ ਗੁਣ ਗਾਇਆ ਕਰ, ਬਸ ਇੱਕ ਕੰਮ ਇਹ ਨਾ ਇਹ ਨਾ ਭੁੱਲੀ।
ਜੰਜਾਲ।
ਇਹਦੇ ਪਿੱਛੇ ਥੋੜੀ ਜਿਹੀ ਚਿੰਤਾ ਵੀ ਕਰ ਲੈ ਤਾਂ ਵੀ ਤੇਰੇ ਕੰਮ ਦੀ ਹੈ। ਜੇ ਤੂੰ ਕਹੇਂ ਵੀ ਅੱਜ ਮੇਥੋਂ ਗੁਰੂ ਘਰ ਨਹੀਂ ਜਾਇਆ ਗਿਆ, ਸਤ ਸੰਗਤ ਵਿੱਚ ਚਿੰਤਾ ਕਰੇ ਨਾ, ਕੱਲ ਨੂੰ ਤੈਨੂੰ ਇਹ ਚਿੰਤਾ ਇੱਥੇ ਲੈ ਆਊਗੀ। ਪਰ ਉਹ ਚਿੰਤਾ ਨਾ ਕਰ ਜਿਹੜੀ ਨੇ ਵਾਪਰਨਾ, ਜਿਹੜੀ ਚੀਜ਼ ਨੇ ਹੋਣਾ ਤੇ ਉਹਦੀ ਚਿੰਤਾ ਨਾ ਕਰਿਆ ਕਰ। ਸੋ ਆਓ ਇੱਥੇ ਵਿਚਾਰ ਖਤਮ, ਬਾਕੀ ਵਿਚਾਰ ਕੱਲ ਦੇ ਸਮੇਂ ਵਿੱਚ। ਸਾਰੀਆਂ ਸੰਗਤਾਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਮਾਫੀ। ਸਤਿਗੁਰ ਕਿਰਪਾ ਕਰਨ, ਇਸੇ ਤਰ੍ਹਾਂ ਆਪਾਂ ਗੁਰੂ ਦੇ ਲੜ ਲੱਗੇ ਰਹੀਏ, ਫਿਰ ਅਸੀਂ ਲੋਕ ਸੁਹੇਲੇ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ।